ਮਨੀ ਬੈਕ ਦਾ ਮੈਂ ਪੋਸਟਰ ਪੜ੍ਹਿਆ, ਉਹ ਸਮਝਾ ਦਿਓ, ਉਹ ਕੀ ਪੋਸਟਰ ਕਹਿੰਦਾ ਜੀ?
ਐਕਚੁਅਲੀ ਅਸੀਂ ਮਨੀ ਬੈਕ ਸਕੀਮ ਲੈ ਕੇ ਆਏ ਹਾਂ। ਇਹ ਸਕੀਮ ਸਾਡੀ ਜਿਹੜੀ ਹੈ ਐਕਸਕਲੂਸਿਵ ਹੈ, ਮੀਨ ਸਿਰਫ ਅਸੀਂ ਹੀ ਚਲਾ ਰਹੇ ਹਾਂ।
ਹੂੰ
ਸਕੀਮ ਦੇ ਵਿੱਚ ਜੇ ਓਵਰਆਲ ਬੱਚੇ ਦੇ 6 ਬੈਂਡਸ ਨਹੀਂ ਆਉਂਦੇ ਸਾਡੇ ਤੋਂ ਕੋਚਿੰਗ ਲੈਣ ਤੋਂ ਬਾਅਦ, ਤਾਂ ਅਸੀਂ ਉਹਦੀ ਪੂਰੀ ਦੀ ਪੂਰੀ ਟਿਊਸ਼ਨ ਫੀ ਰਿਫੰਡ ਕਰਦੇ ਹਾਂ।
ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਲਈ ਕੋਈ ਸਪੈਸ਼ਲ ਬੈਚ ਵੀ ਰੱਖਿਆ ਹੋਇਆ ਤੁਸੀਂ?
ਜੀ ਬਿਲਕੁਲ, ਅਸੀਂ ਵਰਕਿੰਗ ਪ੍ਰੋਫੈਸ਼ਨਲਸ ਵਾਸਤੇ ਦੋ ਬੈਚ ਚਲਾ ਰਹੇ ਹਾਂ ਦਿਨ ਦੇ ਵਿੱਚ। ਇੱਕ ਮਾਰਨਿੰਗ ਬੈਚ ਹੈ ਸਵੇਰੇ 7 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ, because ਉਸ ਤੋਂ ਬਾਅਦ ਉਹ ਆਪਣਾ ਡਿਊਟੀਆਂ ਤੇ ਜਾ ਸਕਦੇ ਆ, ਐਂਡ ਜਿਹੜਾ ਅਨਦਰ ਬੈਚ ਹੈ ਉਹ ਸ਼ਾਮੀ 5:30 ਤੋਂ ਲੈ ਕੇ ਸ਼ਾਮੀ 7:30 ਵਜੇ ਤੱਕ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਿਹੜੇ ਵਰਕਿੰਗ ਪ੍ਰੋਫੈਸ਼ਨਲ ਸਵੇਰੇ ਮਾਰਨਿੰਗ ਤੇ ਈਵਨਿੰਗ ਬੈਚਸ ਇੱਥੇ ਆ ਕੇ ਨਹੀਂ ਲਾ ਸਕਦੇ, ਉਹਨਾਂ ਨੂੰ ਤੁਸੀਂ ਆਪਸ਼ਨ ਦੇ ਰਹੇ ਹੋ ਕਿ ਸੈਟਰਡੇ ਸੰਡੇ ਤੁਹਾਡੇ ਕੋਲ ਆ ਕੇ ਫੁੱਲ ਡੇ ਕਲਾਸਿਸ ਲੈ ਸਕਦੇ ਆ।
ਜੀ, ਐਗਜ਼ੈਕਟਲੀ,
ਪਰ ਸੈਟਰਡੇ ਸੰਡੇ ਫਿਰ ਤੁਸੀਂ ਇੱਥੇ ਹੁੰਦੇ ਹੋ?
ਬਿਲਕੁਲ ਹੋਈਦਾ ਜੀ। ਅਸੀਂ ਇਕਲੌਤੇ ਇੰਸਟੀਚਿਊਟ ਸਾਨੂੰ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਸੰਡੇ ਵੀ ਓਪਨ ਹੈ, ਅਸੀਂ ਬੱਚਿਆਂ ਨੂੰ ਸੰਡੇ ਵੀ ਕੋਚਿੰਗ ਦਿੰਦੇ ਹਾਂ।
ਤੇ ਫਿਰ ਕੋਈ ਆਨਲਾਈਨ ਕਲਾਸਿਸ ਵੀ ਹੁੰਦੀਆਂ? ਸਪੋਜ਼ ਕੋਈ ਕੈਨੇਡਾ ਬੈਠਾ, ਆਸਟ੍ਰੇਲੀਆ ਬੈਠਾ ਜਾਂ ਇੰਡੀਆ ਵਿੱਚ ਵੀ ਆ, ਉਹ ਕਲਾਸਿਸ ਅਟੈਂਡ ਨਹੀਂ ਕਰ ਸਕਦਾ, ਉਹ ਤੁਹਾਡੇ ਤੋਂ ਆਨਲਾਈਨ ਕਲਾਸਿਸ ਲੈ ਸਕਦਾ?
ਹਾਂਜੀ, ਆਲਰੇਡੀ ਲੈ ਰਹੇ ਨੇ ਜੀ ਬੱਚੇ ਬਹੁਤ ਸਾਰੇ, ਯੂਕੇ, ਕੈਨੇਡਾ, ਈਵਨ ਆਸਟ੍ਰੇਲੀਆ ਵੀ ਬੱਚੇ ਬੈਠੇ ਨੇ। ਉਹ ਕਿਤੇ ਹੋਰ ਕੋਚਿੰਗ ਲੈਣ ਦੀ ਬਜਾਏ ਸਾਨੂੰ ਅਪਰੋਚ ਕਰਦੇ ਨੇ ਕਿ ਸਾਨੂੰ ਆਨਲਾਈਨ ਪੜ੍ਹਾਇਆ ਜਾਵੇ, ਸੋ ਡੇਲੀ ਉਹਨਾਂ ਦੀ ਕਲਾਸ ਆਨਲਾਈਨ ਲਗਾਈ ਜਾਂਦੀ।
ਹੁਣ ਬੈਂਡ ਆ ਕੇ ਜਿਨ੍ਹਾਂ ਨੇ ਜਹਾਜ਼ ਚੜ੍ਹਨਾ, ਪਹਿਲਾਂ ਇਹ ਸਵਾਲ ਸੀ ਕਿ ਯੂਕੇ ਲਈ ਹਸਬੈਂਡ ਵਾਈਫ ਜਿਹੜੇ ਇਕੱਠੇ ਜਾ ਰਹੇ ਆ, ਹੁਣ ਮੈਨੂੰ ਪਤਾ ਲੱਗਾ ਕਿ ਜੀ ਉਹ ਬੰਦ ਹੋ ਗਿਆ ਸਿਸਟਮ।
ਜੀ।
ਫਿਰ ਹੁਣ ਕਿਹੜੀ ਡੈਸਟੀਨੇਸ਼ਨ ਰਹਿ ਗਈ ਹੈ ਬੱਚਿਆਂ ਦੀ?
ਜਿਹੜੇ ਸਪਾਊਸ ਜਾਂ ਡਿਪੈਂਡੈਂਟਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਯੂਕੇ ਤੋਂ ਇਲਾਵਾ ਹੋਰ ਆਪਸ਼ਨਸ ਵੀ ਅਵੇਲੇਬਲ ਆ, ਸਚ ਐਜ਼ ਡੈਨਮਾਰਕ ਹੋ ਗਿਆ, ਫਿਨਲੈਂਡ ਹੋ ਗਿਆ। ਸੋ ਬਹੁਤ ਸਾਰੀ ਐਸੀ ਕੰਟਰੀਜ਼ ਹੈਗੀਆਂ ਜਿਹੜੀ ਸਟਿਲ ਸਪਾਊਸ ਅਸੈਪਟ ਕਰ ਰਹੀਆਂ ਨੇ।
ਚਲ, ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਆਪਾਂ 2 ਸਾਲ ਪਹਿਲਾਂ ਵੀਡੀਓ ਕੀਤੀ ਸੀ, ਇੱਕ ਛੋਟੀ ਜਿਹੀ ਗਲੀ ਦੇ ਅੰਦਰ ਇੱਕ ਘਰ ਦੇ ਕਮਰੇ ਵਿੱਚ ਤੁਸੀਂ ਪੜ੍ਹਾ ਰਹੇ ਸੀ, ਹੁਣ ਕੈਨੇਡਾ ਤੱਕ ਪਹੁੰਚ ਰਹੇ ਹੋ। ਤਾਂ ਇਹ ਤੁਹਾਡੀ ਮਿਹਨਤ ਹੈ ਔਰ ਜਿਹੜੇ ਦਰਸ਼ਕ ਦੇਖ ਰਹੇ, ਸਾਡਾ ਪਰਿਵਾਰ ਦੇਖ ਰਿਹਾ, ਇਹਨਾਂ ਦੀਆਂ ਦੁਆਵਾਂ ਆ। ਸੌਫਟਵੇਅਰ ਵੀ ਕੋਈ ਲਾਂਚ ਕਰ ਰਹੇ ਹੋ?
ਹਾਂਜੀ, ਸੌਫਟਵੇਅਰ ਅਸੀਂ ਇੱਕ Ielts ਦਾ ਸੌਫਟਵੇਅਰ ਬਣਾ ਰਹੇ ਹਾਂ ਜੀ। ਸੌਫਟਵੇਅਰ ਇਸ ਕਰਕੇ ਬਣਾ ਰਹੇ ਹਾਂ ਕਿ ਕਈ ਬੱਚੇ ਇਹੋ ਜਿਹੇ ਨੇ ਜਿਹੜੇ ਇੱਥੇ ਕਲਾਸਿਸ ਸਾਡੇ ਕੋਲ ਫਿਜ਼ੀਕਲ ਨਹੀਂ ਲਗਾ ਸਕਦੇ ਜਾਂ ਆਨਲਾਈਨ ਲਈ ਵੀ ਉਹਨਾਂ ਨੂੰ ਕੋਈ ਇਹੋ ਜਿਹੀ ਹੈ ਕਿ ਆਨਲਾਈਨ ਲਈ ਵੀ ਟਾਈਮ ਨਹੀਂ ਨਿਕਲ ਪਾ ਰਿਹਾ। ਸੋ ਅਸੀਂ ਸਰਟਨ ਸੌਫਟਵੇਅਰ ਤਿਆਰ ਕਰ ਰਹੇ ਹਾਂ ਕਿ ਉਹ ਸੌਫਟਵੇਅਰ ਸਾਡੇ ਕੋਲ ਪਰਚੇਜ਼ ਕਰਕੇ ਉਹਦੇ ਵਿੱਚ ਸਾਰਾ ਪ੍ਰੈਕਟਿਸ ਮਟੀਰੀਅਲ ਹੋਏਗਾ, ਸਾਰੇ ਲੈਸਨਸ ਹੋਣਗੇ, ਮੇਰੀਆਂ ਖੁਦ ਦੀਆਂ ਡਿਲੀਵਰਡ ਕੀਤੀਆਂ ਹੋਈਆਂ ਕਲਾਸਿਸ ਹੋਣਗੀਆਂ। ਸੋ ਉਹ ਜੀ
ਸ਼ੈਂਗਨ ਜਾਣਾ, ਮੈਂ ਫ੍ਰੈਂਚ ਸਿੱਖ ਕੇ ਜਾਣੀ ਆ, ਕਿਉਂਕਿ ਉੱਧਰਲੀ ਭਾਸ਼ਾ ਆਉਂਦੀ ਹੋਊਗੀ, ਕੰਮ ਛੇਤੀ ਮਿਲ ਜਾਂਦਾ। Ielts ਇੰਗਲਿਸ਼ ਤਾਂ ਕਰਾ ਦਿੰਦੇ ਆ, ਫ੍ਰੈਂਚ ਕਰਾ ਦੂੰਗੇ?
ਬਿਲਕੁਲ ਜੀ, ਫ੍ਰੈਂਚ ਕਲਾਸਿਸ ਇਹ ਵੀ ਐਕਸਕਲੂਸਿਵ ਹੈ ਜੀ ਸਾਡੇ ਕੋਲ।
ਅੱਛਾ, ਓਕੇ।
ਅਸੀਂ ਆਨਲਾਈਨ ਕਲਾਸਿਸ ਫ੍ਰੈਂਚ ਦੀਆਂ ਦਿੰਦੇ ਹਾਂ। ਸੋ ਜੇ ਕੋਈ ਫ੍ਰੈਂਚ ਸਿੱਖਣ ਦਾ ਚਾਹਵਾਨ ਹੈ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ। ਇੱਕ ਡੈਮੋ ਕਲਾਸ ਇਹਦੇ ਵਿੱਚ ਵੀ ਫ੍ਰੀ ਦਿੱਤੀ ਜਾਏਗੀ।
ਤੇ ਪਹਿਲਾ ਰਸਤਾ ਇਸ ਤਰ੍ਹਾਂ ਬਸਲ ਬਸਲਾ। ਚਲੋ, ਬਹੁਤ ਮਤਲਬ ਉਹ ਵੀ ਇੰਟਰਸਟਿੰਗ ਹੋਏਗਾ ਨਾ।
ਜੀ ਬਿਲਕੁਲ ਬਿਲਕੁਲ,
ਮੈਨੂੰ ਵੀ ਬੜਾ ਸ਼ੌਂਕ ਹੈ, ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਤੁਹਾਡੇ ਕੋਲ ਸੈਟਰਡੇ ਸੰਡੇ ਅਗਰ ਤੁਹਾਡਾ ਸਟਾਫ ਅਵੇਲੇਬਲ ਹੋਵੇ ਤਾਂ ਫ੍ਰੈਂਚ ਦੀਆਂ ਕਲਾਸਿਸ ਜ਼ਰੂਰ ਲਵਾਂਗੇ।
ਐਨੀ ਟਾਈਮ।
ਫਿਰ ਅਸੀਂ ਵੀ ਕਹਾਂਗੇ ਇਸ ਤਰ੍ਹਾਂ ਬਸਲ ਬਸਲਾ PB32 ਮੁਬਾਰਕ।
ਕੁਝ ਬੱਚੇ ਕਹਿੰਦੇ Ielts ਚੋਂ ਚੰਗੇ ਬੈਂਡ ਆ ਹੀ ਨਹੀਂ ਰਹੇ, ਸਾਡਾ ਮੁੱਕਦਾ ਨਹੀਂ ਪਿਆ ਇੰਤਜ਼ਾਰ, ਛੇਤੀ ਛੇਤੀ ਚਾਹੁੰਦੇ ਆ ਕੈਨੇਡਾ ਦਾ ਵੀਜ਼ਾ ਆ ਜਾਵੇ, ਕਿਤੇ ਉੱਥੋਂ ਦੀ ਬਦਲ ਨਾ ਜਾਵੇ ਸਰਕਾਰ। ਇਸੇ ਕਰਕੇ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਸਕਣ, ਅਸੀਂ ਲੈ ਕੇ ਆਏ ਆਪਣਾ ਸ਼ੋਅ ਜਿਸ ਦਾ ਨਾਮ ਹੈ ਵੀਜ਼ੇ ਤੇ ਵਿਚਾਰ। ਵੀਜ਼ੇ ਤੇ ਵਿਚਾਰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੇ ਅੱਗੇ ਐਪੀਸੋਡ ਲੈ ਕੇ ਹਾਜ਼ਰ ਹੈ ਜਿਸ ਦਾ ਨਾਮ ਹੈ ਵੀਜ਼ੇ ਤੇ ਵਿਚਾਰ, ਔਰ ਇਸ ਐਪੀਸੋਡ ਵਿੱਚ ਸਾਡੇ ਨਾਲ ਬਣੇ ਰਹਿਣਗੇ ਅਰਜੁਨ ਜੀ grasp immigration ਤੋਂ। ਔਰ ਅਰਜੁਨ ਜੀ ਉਹੀ ਸ਼ਖਸ ਨੇ ਜਿਨ੍ਹਾਂ ਨੇ ਆਪਣੇ ਘਰ ਤੋਂ ਸ਼ੁਰੂਆਤ ਕੀਤੀ ਸੀ, ਬਹੁਤ ਮਿਹਨਤ ਕੀਤੀ, ਬਹੁਤ ਸੰਘਰਸ਼ ਕੀਤਾ ਔਰ ਉਹਨਾਂ ਬੱਚਿਆਂ ਦੇ ਵੀ Ielts 'ਚ ਅੱਛੇ ਬੈਂਡ ਲਿਆਂਦੇ ਜਿਨ੍ਹਾਂ ਨੂੰ ਉਮੀਦ ਹੀ ਨਹੀਂ ਸੀ, ਜਿਨ੍ਹਾਂ ਦੇ 2-3 ਤੋਂ ਬੈਂਡ ਵੱਧਦੇ ਨਹੀਂ ਸੀ ਪਏ, ਉਹਨਾਂ ਦੀ ਗੱਡੀ ਨੂੰ ਵੀ ਧੱਕਾ ਲਾ ਕੇ 6-7 ਬੈਂਡ ਤੱਕ ਪਹੁੰਚਾਏ ਤੇ ਕਈਆਂ ਦੇ ਸੁਪਨੇ ਪੂਰੇ ਕੀਤੇ। ਪਹਿਲਾਂ ਅਰਜੁਨ ਦਾ ਸਵਾਗਤ ਕਰਦੇ ਹਾਂ, ਫਿਰ ਲਵਾਂਗੇ ਢੇਰ ਸਾਰੇ ਤੁਹਾਡੇ ਸਵਾਲ। ਬਹੁਤ ਨਿੱਘਾ ਸਵਾਗਤ ਹੈ ਸਰ।
PB32 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਅਰਜੁਨ ਜੀ, ਮੈਂ ਗੱਲ ਕੀਤੀ ਹੈ, ਕੁਝ ਬੱਚੇ ਨਾ ਹਤਾਸ਼ ਹੋ ਚੁੱਕੇ ਆ, ਉਹ ਕਹਿੰਦੇ ਕਿ ਬੈਂਡ ਆ ਹੀ ਨਹੀਂ ਰਹੇ, ਬੈਂਡ ਆ ਹੀ ਨਹੀਂ ਰਹੇ। ਤੁਹਾਨੂੰ ਪਰਮਾਤਮਾ ਨੇ ਨਿਵਾਜਿਆ। ਦੇਖੋ, ਆਪਾਂ ਤੁਹਾਡੀ ਪਹਿਲੀ ਵੀਡੀਓ 2 ਸਾਲ ਪਹਿਲਾਂ ਕੀਤੀ ਸੀ ਜਦ ਤੁਸੀਂ ਘਰ ਬੱਚਿਆਂ ਨੂੰ ਪੜ੍ਹਾਉਂਦੇ ਸੀ। ਉਸ ਤੋਂ ਬਾਅਦ ਸ਼ਹਿਰ ਦੇ ਮੁੱਖ ਮਾਰਗ ਤੇ ਤੁਹਾਡਾ ਐਡਾ ਵੱਡਾ ਆਫਿਸ ਹੈ, ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੋਏ ਆ। ਹੁਣ ਮੈਂ ਜਦੋਂ ਤੁਹਾਡੀਆਂ ਪੌੜੀਆਂ ਚੜ੍ਹ ਰਿਹਾ ਸੀ ਆਫਿਸ ਦੀਆਂ, ਬਾਹਰ ਮਨੀ ਬੈਕ ਦਾ ਮੈਂ ਪੋਸਟਰ ਪੜ੍ਹਿਆ, ਉਹ ਸਮਝਾ ਦਿਓ ਉਹ ਕੀ ਪੋਸਟਰ ਕਹਿੰਦਾ ਜੀ?
ਐਕਚੁਅਲੀ ਅਸੀਂ ਮਨੀ ਬੈਕ ਸਕੀਮ ਲੈ ਕੇ ਆਏ ਹਾਂ। ਇਹ ਸਕੀਮ ਸਾਡੀ ਜਿਹੜੀ ਹੈ ਐਕਸਕਲੂਸਿਵ ਹੈ, ਮੀਨ ਸਿਰਫ ਅਸੀਂ ਹੀ ਚਲਾ ਰਹੇ ਹਾਂ।
ਹੂੰ
ਸਕੀਮ ਦੇ ਵਿੱਚ ਜੇ ਓਵਰਆਲ ਬੱਚੇ ਦੇ 6 ਬੈਂਡਸ ਨਹੀਂ ਆਉਂਦੇ ਸਾਡੇ ਤੋਂ ਕੋਚਿੰਗ ਲੈਣ ਤੋਂ ਬਾਅਦ, ਤਾਂ ਅਸੀਂ ਉਹਦੀ ਪੂਰੀ ਦੀ ਪੂਰੀ ਟਿਊਸ਼ਨ ਫੀ ਰਿਫੰਡ ਕਰਦੇ ਹਾਂ।
ਹੂੰ
ਇਹਦੇ ਵਿੱਚ ਕੁਝ ਨਿਯਮਾਂ ਸ਼ਰਤਾਂ ਜ਼ਰੂਰ ਨੇ ਕਿ ਬੱਚਾ ਰੈਗੂਲਰ ਹੋਣਾ ਚਾਹੀਦਾ ਹੈ ਐਂਡ ਬੱਚਾ ਜੋ ਅਸੀਂ ਉਹਨੂੰ ਗ੍ਰੈਬ ਕਰਵਾ ਰਹੇ ਹਾਂ ਉਹਨੂੰ ਫੋਲੋ ਵੀ ਕਰੇ, ਐਂਡ ਉਸ ਤੋਂ ਬਾਅਦ ਜੇ ਬੱਚੇ ਦੇ ਓਵਰਆਲ 6 ਬੈਂਡਸ ਨਹੀਂ ਆਉਂਦੇ ਤਾਂ ਉਹਦੀ ਫੀਸ ਬਿਲਕੁਲ ਰਿਫੰਡ ਕੀਤੀ ਜਾਵੇਗੀ।
ਹੂੰ ਹੂੰ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਮਿਨੀਮਮ 6 ਬੈਂਡ ਵੱਧ ਸਕਦੇ ਆ, 7-8 ਵੀ ਹੋ ਸਕਦੇ ਆ।
ਐਗਜ਼ੈਕਟਲੀ, ਬਿਲਕੁਲ ਬਿਲਕੁਲ ਵੱਧ ਸਕਦੇ ਜੀ, because ਸਾਡੇ ਬੱਚਿਆਂ ਦੇ ਮੈਜੋਰਟੀ ਆਫ ਬੱਚੇ ਐਸੇ ਨੇ ਜਿਹੜੇ 7+ ਸਕੋਰ ਕਰਕੇ ਗਏ ਨੇ।
ਹੂੰ
ਸੋ ਅਸੀਂ ਬੱਚੇ ਜਿਹੜੇ ਡੀਮੋਟੀਵੇਟ ਹੋਏ ਹੋਏ ਨੇ ਉਹਨਾਂ ਨੂੰ ਹੀ ਇਹ ਸਹੂਲਤ ਦੇ ਰਹੇ ਹਾਂ ਕਿ ਜੇ ਓਵਰਆਲ 6 ਬੈਂਡ ਨਹੀਂ ਆਉਂਦੇ ਤਾਂ ਸਾਡੇ ਕੋਲ ਆਪਣੀ ਫੀਸ ਰਿਫੰਡ ਲੈ ਸਕਦੇ।
ਹੂੰ ਪਰ ਨਾ ਮੇਰੇ ਕੁਝ ਜਾਣਕਾਰ ਆ, ਦੇਖੋ ਇਸ ਸਮੇਂ ਹਾਲਾਤ ਕੁਝ ਇਹੋ ਜਿਹੇ ਹੋ ਗਏ, ਜਿਹੜੇ ਇੱਥੇ ਕੰਮ ਕਰ ਰਹੇ ਆ ਉਹ ਵੀ ਚਾਹੁੰਦੇ ਕਿ ਤਜਰਬਾ ਬਹੁਤ ਹੋ ਗਿਆ, ਹੁਣ PR basis ਤੇ ਆਪਾਂ ਕੈਨੇਡਾ ਆਸਟ੍ਰੇਲੀਆ ਵੱਲ ਨੂੰ ਚੱਲੀਏ। ਤਾਂ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ ਉਹਨਾਂ ਲਈ ਕੋਈ ਸਪੈਸ਼ਲ ਬੈਚ ਵੀ ਰੱਖਿਆ ਹੋਇਆ ਤੁਸੀਂ?
ਜੀ ਬਿਲਕੁਲ, ਅਸੀਂ ਵਰਕਿੰਗ ਪ੍ਰੋਫੈਸ਼ਨਲਸ ਵਾਸਤੇ ਦੋ ਬੈਚ ਚਲਾ ਰਹੇ ਹਾਂ ਦਿਨ ਦੇ ਵਿੱਚ। ਇੱਕ ਮਾਰਨਿੰਗ ਬੈਚ ਹੈ ਸਵੇਰੇ 7 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ, because ਉਸ ਤੋਂ ਬਾਅਦ ਉਹ ਆਪਣਾ ਡਿਊਟੀਆਂ ਤੇ ਜਾ ਸਕਦੇ ਆ, ਐਂਡ ਜਿਹੜਾ ਅਨਦਰ ਬੈਚ ਹੈ ਉਹ ਸ਼ਾਮੀ 5:30 ਤੋਂ ਲੈ ਕੇ ਸ਼ਾਮੀ 7:30 ਵਜੇ ਤੱਕ।
ਤੇ ਫਿਰ ਸਵਾਲ ਉਹੀ ਆਉਂਦਾ ਜੀ ਕਿ ਤੁਸੀਂ ਪੜ੍ਹਾਉਂਗੇ ਕਿ ਤੁਹਾਡੇ ਟ੍ਰੇਨਰਸ ਪੜ੍ਹਾਉਣਗੇ?
ਐਕਚੁਅਲੀ ਜਿਸ ਹਿਸਾਬ ਨਾਲ ਬੱਚੇ ਵੱਧ ਰਹੇ ਨੇ, ਸੋ ਇਕੱਲੇ ਬੰਦੇ ਦਾ ਪੋਟੈਂਸ਼ੀਅਲ ਇੰਨਾ ਨਹੀਂ ਹੁੰਦਾ ਕਿ ਉਹ ਇੰਨੇ ਕਰਾਊਡ ਨੂੰ ਸਾਂਭ ਸਕੇ ਜਾਂ ਫਿਰ ਇੰਨੀ ਸਟੂਡੈਂਟਸ ਦੀ ਸਟਰੈਂਥ ਨੂੰ ਸਾਂਭ ਸਕੇ। ਸੋ ਅਸੀਂ ਹੈਲਪਰਸ ਜ਼ਰੂਰ ਰੱਖੇ ਨੇ, ਬਟ ਜੀ ਹਾਂ, ਮੈਂ ਖੁਦ ਪੜ੍ਹਾਉਣਾ, because ਮੈਂ ਟਰਸਟ ਕਰਦਾ ਕਿ ਜੇ ਮੇਰੇ ਪੜ੍ਹਾਏ ਹੋਏ ਬੱਚੇ ਜਿਹੜੇ ਨੇ ਉਹ ਬੈਂਡ ਜ਼ਰੂਰ ਅਚੀਵ ਕਰਕੇ ਜਾਣ।
ਕਿਉਂਕਿ ਲਾਸਟ ਟਾਈਮ ਆਪਾਂ ਇੰਟਰਵਿਊ ਕੀਤੀ, ਤੁਸੀਂ ਦੱਸਿਆ ਸੀ ਨਾ ਕਿ ਬਹੁਤ ਸਾਰੇ ਜਿਹੜੇ ਟ੍ਰੇਨਰਸ ਆ ਵੱਖ-ਵੱਖ ਥਾਵਾਂ ਤੇ ਜਾ ਕੇ ਪੜ੍ਹਾਉਂਦੇ ਆ, ਉਹ ਤੁਹਾਡੇ ਕੋਲ ਈਵਨਿੰਗ ਬੈਚਸ 'ਚ ਟ੍ਰੇਨਿੰਗ ਲੈਣ ਆਉਂਦੇ ਆ, ਤੇ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਆ ਉਹ ਵੀ ਇਹੀ ਚਾਹੁੰਦੇ ਆ ਕਿ ਸਾਨੂੰ ਅਰਜੁਨ ਜੀ ਆਪ ਪੜ੍ਹਾਉਣ।
ਜੀ।
ਤਾਂ ਸਿਲੇਬਸ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ?
ਜੀ ਬਿਲਕੁਲ, ਇੱਕ ਦਿਨ ਪਹਿਲਾਂ ਹੋਮਵਰਕ ਹੁੰਦਾ ਹੈ ਜੀ ਪੂਰਾ, ਅਸੀਂ ਬੱਚਿਆਂ ਨੂੰ ਕੀ ਪੜ੍ਹਾਉਣਾ ਹੈ। ਐਂਡ ਇਹ ਸਿਰਫ ਬੈਚਿਸ ਪੈਸੇ ਲਈ ਨਹੀਂ ਚਲਾਏ ਜਾ ਰਹੇ, ਅਸੀਂ ਵਾਕਈ ਚਾਹੁੰਦੇ ਹਾਂ ਕਿ ਵਰਕਿੰਗ ਪ੍ਰੋਫੈਸ਼ਨਲਸ ਵੀ ਆਪਣੇ ਸੁਪਨੇ ਪੂਰੇ ਕਰ ਸਕਣ ਐਂਡ ਅੱਛੀ ਕੋਚਿੰਗ ਲੈ ਕੇ, ਅੱਛੇ ਬੈਂਡਸ ਲੈ ਕੇ ਆਪਣਾ ਕਰੀਅਰ ਬਣਾ ਸਕਣ।
ਅੱਛਾ, ਇੱਕ ਚੀਜ਼ ਮੈਂ ਹੋਰ ਬਾਹਰ ਪੜ੍ਹੀ ਆ ਜੀ, ਲਿਖਿਆ ਸੀ Ielts ਕ੍ਰੈਸ਼ ਕੋਰਸ, ਇਹ ਕਿਹੜੀ ਸ਼ੈ ਹੋਈ ਜੀ?
ਜੀ, Ielts ਕ੍ਰੈਸ਼ ਕੋਰਸ ਬੇਸਿਕਲੀ ਇਹ ਵੀ ਵਰਕਿੰਗ ਪ੍ਰੋਫੈਸ਼ਨਲਸ ਵਾਸਤੇ ਹੀ ਹੈ।
ਮਤਲਬ ਇਹ ਡਿੱਗ ਜਾਂਦਾ, ਕ੍ਰੈਸ਼ ਹੋ ਜਾਂਦਾ?
ਨਹੀਂ ਜੀ ਨਹੀਂ, ਇਹ ਕ੍ਰੈਸ਼ ਕੋਰਸ ਦਾ ਮਤਲਬ ਹੈ ਕਿ ਤੁਸੀਂ ਥੋੜੇ ਪੀਰੀਅਡ ਦੇ ਵਿੱਚ ਪੂਰਾ ਹਫਤਾ ਕਵਰ ਕਰ ਸਕਦੇ ਹੋ। ਹੁਣ ਜਿਵੇਂ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹ ਸੈਟਰਡੇ ਸੰਡੇ ਮੈਕਸਿਮਮ ਫ੍ਰੀ ਹੁੰਦੇ ਨੇ, ਸੋ ਅਸੀਂ ਸੈਟਰਡੇ ਸੰਡੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਪੂਰਾ ਦਿਨ ਕਲਾਸਿਸ ਚਲਾਉਂਦੇ ਆ।
ਅੱਛਾ,
ਐਂਡ ਸਿਲੇਬਸ ਵੀ ਜਿਹੜਾ ਹੈ ਅਸੀਂ ਉਸੇ ਹਿਸਾਬ ਨਾਲ ਤਿਆਰ ਕੀਤਾ ਹੈ, ਮੈਟਰ ਉਸ ਹਿਸਾਬ ਨਾਲ ਤਿਆਰ ਕੀਤਾ ਹੈ ਕਿ ਜਿਹੜਾ 2 ਦਿਨ ਦੇ ਅੰਦਰ ਉਹਨਾਂ ਦੀ ਪੂਰੇ ਹਫਤੇ ਦੀ ਤਿਆਰੀ ਹੋ ਜਾਵੇ ਐਂਡ ਉਹ ਵੀ Ielts ਆਪਣੀ ਕਰ ਸਕਣ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਿਹੜੇ ਵਰਕਿੰਗ ਪ੍ਰੋਫੈਸ਼ਨਲ ਸਵੇਰੇ ਮਾਰਨਿੰਗ ਤੇ ਈਵਨਿੰਗ ਬੈਚਸ ਇੱਥੇ ਆ ਕੇ ਨਹੀਂ ਲਾ ਸਕਦੇ, ਉਹਨਾਂ ਨੂੰ ਤੁਸੀਂ ਆਪਸ਼ਨ ਦੇ ਰਹੇ ਹੋ ਕਿ ਸੈਟਰਡੇ ਸੰਡੇ ਤੁਹਾਡੇ ਕੋਲ ਆ ਕੇ ਫੁੱਲ ਡੇ ਕਲਾਸਿਸ ਲੈ ਸਕਦੇ ਆ।
ਜੀ, ਐਗਜ਼ੈਕਟਲੀ,
ਪਰ ਸੈਟਰਡੇ ਸੰਡੇ ਫਿਰ ਤੁਸੀਂ ਇੱਥੇ ਹੁੰਦੇ ਹੋ?
ਬਿਲਕੁਲ ਹੋਈਦਾ ਜੀ। ਅਸੀਂ ਇਕਲੌਤੇ ਇੰਸਟੀਚਿਊਟ ਸਾਨੂੰ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਸੰਡੇ ਵੀ ਓਪਨ ਹੈ, ਅਸੀਂ ਬੱਚਿਆਂ ਨੂੰ ਸੰਡੇ ਵੀ ਕੋਚਿੰਗ ਦਿੰਦੇ ਹਾਂ ਜੀ।
ਤੇ ਫਿਰ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ ਉਹਨਾਂ ਲਈ ਕੋਈ ਆਫਰ ਹੈ ਮਨੀ ਬੈਕ ਵਾਲੀ?
ਵਰਕਿੰਗ ਪ੍ਰੋਫੈਸ਼ਨਲਸ ਲਈ ਵੀ ਹੈ ਜੀ, ਮਨੀ ਬੈਕ ਆਫਰ ਐਕਚੁਅਲੀ ਸਾਰਿਆਂ ਲਈ ਹੈ ਜੀ। ਜੇ ਓਵਰਆਲ 6 ਬੱਚੇ ਦੇ ਬੈਂਡ ਨਹੀਂ ਆਉਂਦੇ ਤਾਂ ਅਸੀਂ ਫੀਸ ਰਿਫੰਡ ਕਰਦੇ ਹਾਂ, ਬਟ ਵਰਕਿੰਗ ਪ੍ਰੋਫੈਸ਼ਨਲਸ ਜਿਹੜੇ ਜ਼ਿਆਦਾਤਰ ਸਾਡੇ ਕੋਲ ਨੇ ਉਹ 8777 ਐਸਪੀਰੈਂਟਸ ਨੇ, ਸੋ ਉਹਨਾਂ ਨੂੰ ਅਸੀਂ ਅਲੱਗ ਵੇ ਨਾਲ ਤਿਆਰੀ ਕਰਵਾਈ ਦੀ ਹੈ, ਜਿਹੜਾ ਕਿ ਵੇ ਬਹੁਤ ਹੀ ਸੁਪਰ ਵੇ ਹੈ, ਉਹਦੇ ਨਾਲ ਤਿਆਰੀ ਕਰਵਾਈ ਦੀ ਹੈ।
ਮਤਲਬ 8777 ਜਿਹੜਾ CLB 9 ਕੁਛ ਹੁੰਦਾ,
ਐਗਜ਼ੈਕਟਲੀ, CLB 9 ਹੁੰਦਾ ਹੈ ਜੀ, ਐਕਸਪ੍ਰੈਸ ਐਂਟਰੀ ਜਿਹਨੂੰ ਆਪਾਂ ਕੈਨੇਡਾ ਦੀ ਕਹਿ ਦਿੰਦੇ ਆ। ਮੈਕਸਿਮਮ ਜਿਹੜੇ ਐਕਸਪ੍ਰੈਸ ਐਂਟਰੀ ਚ PR ਲੈਂਦੇ ਨੇ ਕੈਨੇਡਾ ਦੀ, ਉਹਨਾਂ ਨੂੰ ਇਹ ਬੈਂਡ ਰਿਕੁਆਇਰਮੈਂਟ ਹੁੰਦੀ ਹੈ CLB 9 ਦੀ। ਸੋ ਅਸੀਂ ਇੱਕ ਚੈਲੰਜ ਲੈਂਦੇ ਹਾਂ ਕਿ ਅਸੀਂ CLB 9 ਬੱਚੇ ਨੂੰ ਅਚੀਵ ਕਰਾਉਣ ਵਿੱਚ ਪੂਰੀ ਮਦਦ ਕਰਾਂਗੇ।
ਮਤਲਬ ਸਰ ਫਿਰ ਇਹ ਅਕੈਡਮਿਕਸ ਨਹੀਂ ਹੁੰਦੀ ਨਾ, ਇਹ ਜਨਰਲ।
ਇਹ ਜਨਰਲ Ielts ਹੁੰਦੀ ਹੈ ਐਂਡ ਇਹਨੂੰ ਤੁਸੀਂ ਆਪਣੇ PR ਲਈ ਯੂਜ਼ ਕਰ ਸਕਦੇ ਹੋ।
ਕੋਈ ਆਨਲਾਈਨ ਕਲਾਸਿਸ ਵੀ ਹੁੰਦੀਆਂ? ਸਪੋਜ਼ ਕੋਈ ਕੈਨੇਡਾ ਬੈਠਾ, ਆਸਟ੍ਰੇਲੀਆ ਬੈਠਾ ਜਾਂ ਇੰਡੀਆ ਵਿੱਚ ਵੀ ਆ, ਉਹ ਕਲਾਸਿਸ ਅਟੈਂਡ ਨਹੀਂ ਕਰ ਸਕਦਾ, ਉਹ ਤੁਹਾਡੇ ਤੋਂ ਆਨਲਾਈਨ ਕਲਾਸਿਸ ਲੈ ਸਕਦਾ?
ਹਾਂਜੀ ਹਾਂਜੀ, ਆਲਰੇਡੀ ਲੈ ਰਹੇ ਨੇ ਜੀ ਬੱਚੇ ਬਹੁਤ ਸਾਰੇ, UK, Canada, even Australia ਵੀ ਬੱਚੇ ਬੈਠੇ ਨੇ। ਉਹ ਕਿਤੇ ਹੋਰ ਕੋਚਿੰਗ ਲੈਣ ਦੀ ਬਜਾਏ ਸਾਨੂੰ ਅਪਰੋਚ ਕਰਦੇ ਨੇ ਕਿ ਸਾਨੂੰ ਆਨਲਾਈਨ ਪੜ੍ਹਾਇਆ ਜਾਵੇ, ਸੋ ਡੇਲੀ ਉਹਨਾਂ ਦੀ ਕਲਾਸ ਆਨਲਾਈਨ ਲਗਾਈ ਜਾਂਦੀ ਹੈ।
ਚਲੋ ਆਪਾਂ ਵੀਜ਼ੇ ਬਾਰੇ ਵੀ ਗੱਲ ਕਰਨੀ, ਪਰ ਇੱਕ ਲਾਸਟ ਸਵਾਲ ਜੀ। ਮੈਂ ਨਾ ਨਾਲ ਦੀ ਨਾਲ ਤੁਹਾਡੇ ਕੈਮਰੇ ਵਿੱਚ ਫਲੈਕਸ ਦੇਖ ਪਾ ਰਿਹਾ ਜਿਹੜੀ ਹੇਠਾਂ ਲੱਗੀ ਹੈ, ਉਹ ਬਹੁਤ ਅਟਰੈਕਟਿਵ ਹੈ, ਧਿਆਨ ਖਿੱਚਦੀ। ਉੱਤੇ ਲਿਖਿਆ ਕਿ ਜੇਕਰ ਤੁਸੀਂ 3 ਮਹੀਨੇ ਦਾ ਕੋਰਸ ਲੈਂਦੇ ਹੋ ਤਾਂ 1 ਮਹੀਨਾ ਵਿੱਚੋਂ ਫ੍ਰੀ ਮਿਲਦਾ। ਉਹ ਥੋੜ੍ਹਾ ਸਮਝਾ ਦਿਓ ਕਿਵੇਂ ਹੁੰਦਾ ਜੀ ਪ੍ਰੋਸੈਸ।
ਬਿਲਕੁਲ ਜੀ, ਐਕਚੁਅਲੀ ਬੱਚੇ ਜਿਹੜੇ ਸਾਡੇ ਕੋਲ 3 ਮਹੀਨੇ ਲਈ ਐਨਰੋਲ ਹੁੰਦੇ ਨੇ, ਤਾਂ ਉਹਨਾਂ ਨੂੰ ਇੱਕ ਮੰਥ ਅਸੀਂ ਫੀਸ ਚਾਰਜ ਬਿਲਕੁਲ ਨਹੀਂ ਕਰਦੇ ਐਂਡ ਉਹ ਮਹੀਨਾ ਉਹਨਾਂ ਨੂੰ ਬਿਲਕੁਲ ਫ੍ਰੀ ਪੜਾਇਆ ਜਾਂਦਾ ਹੈ।
ਹਾਂਜੀ, ਅੱਛਾ, ਤਾਂ ਪਹਿਲਾ ਮਹੀਨਾ ਕਿ ਅਖੀਰਲਾ ਮਹੀਨਾ?
3 ਮੰਥਸ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਚੌਥਾ ਮੰਥ ਉਹ ਲਗਾਉਣਗੇ, ਉਹਦੀ ਕੋਈ ਫੀਸ ਚਾਰਜ ਨਹੀਂ ਕੀਤੀ ਜਾਏਗੀ। ਐਂਡ ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਵੀ ਚੀਜ਼ ਦੱਸਣਾ ਚਾਹਾਂਗਾ, ਜਿਹੜੇ ਬੱਚਿਆਂ ਦੇ ਬੈਂਡਸ ਨਹੀਂ ਆਉਂਦੇ ਕਈ ਵਾਰ ਫਰਸਟ ਅਟੈਂਪਟ ਦੇ ਵਿੱਚ, ਜੋ ਸਾਡੇ ਕੋਲ ਦੁਬਾਰਾ ਕੰਟੀਨਿਊ ਕਰਦੇ ਆ, ਤਾਂ ਅਸੀਂ ਫ੍ਰੀ ਆਫ ਚਾਰਜ ਉਹਨਾਂ ਨੂੰ ਪੜ੍ਹਾਉਂਦੇ ਹਾਂ ਜੀ।
ਮਤਲਬ ਸਪੋਜ਼ ਮੈਂ ਇੱਕ ਵਾਰੀ ਤੁਹਾਡੇ ਤੋਂ Ielts ਦੀ ਟ੍ਰੇਨਿੰਗ ਲੈ ਲਈ, ਮੇਰੇ ਓਵਰਆਲ 6 ਨਹੀਂ ਆਏ, ਤਾਂ ਤੁਸੀਂ ਅਗਲੀ ਵਾਰ ਮੈਨੂੰ ਫ੍ਰੀ ਪੜਾਓਗੇ?
ਬਿਲਕੁਲ, ਐਗਜ਼ੈਕਟਲੀ ਜੀ, ਬਿਲਕੁਲ ਕੋਈ ਚਾਰਜ ਨਹੀਂ ਕੀਤਾ ਜਾਏਗਾ। ਸਾਡੀ ਟੀਮ ਤੁਹਾਨੂੰ ਬਿਲਕੁਲ ਫ੍ਰੀ ਕਲਾਸਿਸ ਪ੍ਰੋਵਾਈਡ ਕਰੇਗੀ।
ਚਲੋ, ਹੁਣ ਮੰਨ ਲੈਂਦੇ ਆ ਬੈਂਡ ਆ ਗਏ, ਬੱਚੇ ਦੇ ਆਈ ਜਾਂਦੇ, ਅਮੂਮਨ ਜਿਹੜੇ ਇੱਥੇ ਆਉਂਦੇ ਆ ਉਹਨਾਂ ਦੇ ਬੈਂਡ ਆ ਜਾਂਦੇ, ਕਿਉਂਕਿ ਤੁਸੀਂ ਟੈਕਨੀਕਸ ਹੀ ਇੰਨੀ ਅੱਛੀਆਂ ਸਿਖਾਉਂਦੇ ਹੋ, ਤੁਹਾਡਾ ਤਜਰਬਾ ਹੀ ਹੁਣ ਬਹੁਤ ਵੱਡਾ ਹੋ ਗਿਆ। ਹੁਣ ਬੈਂਡ ਆ ਗਏ ਜਿਨ੍ਹਾਂ ਨੇ ਜਹਾਜ਼ ਚੜ੍ਹਨਾ। ਪਹਿਲਾਂ ਇਹ ਸਵਾਲ ਸੀ ਕਿ ਯੂਕੇ ਲਈ ਹਸਬੈਂਡ ਵਾਈਫ ਜਿਹੜੇ ਇਕੱਠੇ ਜਾ ਰਹੇ ਆ, ਹੁਣ ਮੈਨੂੰ ਪਤਾ ਲੱਗਾ ਕਿ ਜੀ ਉਹ ਬੰਦ ਹੋ ਗਿਆ ਸਿਸਟਮ।
ਜੀ ਜੀ
ਫਿਰ ਹੁਣ ਕਿਹੜੀ ਡੈਸਟੀਨੇਸ਼ਨ ਰਹਿ ਗਈ ਹੈ ਬੱਚਿਆਂ ਦੀ?
ਜਿਹੜੇ ਸਪਾਊਸ ਜਾਂ ਡਿਪੈਂਡੈਂਟਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਯੂਕੇ ਤੋਂ ਇਲਾਵਾ ਹੋਰ ਆਪਸ਼ਨਸ ਵੀ ਅਵੇਲੇਬਲ ਆ, ਸਚ ਐਜ਼ ਡੈਨਮਾਰਕ ਹੋ ਗਿਆ, ਫਿਨਲੈਂਡ ਹੋ ਗਿਆ। ਸੋ ਬਹੁਤ ਸਾਰੀ ਐਸੀ ਕੰਟਰੀਜ਼ ਹੈਗੀਆਂ ਜਿਹੜੀ ਸਟਿਲ ਸਪਾਊਸ ਅਸੈਪਟ ਕਰ ਰਹੀਆਂ ਨੇ।
ਸ਼ੈਂਗਨ ਕੰਟਰੀਜ਼।
ਜੀ ਬਿਲਕੁਲ, ਔਰ ਉਧਰ ਉਹ ਮੂਵ ਕਰ ਸਕਦੇ ਨੇ।
ਪਰ ਨਹੀਂ, ਮੇਰਾ ਮਨ ਹੈ ਮੈਂ ਯੂਕੇ ਹੀ ਜਾਣਾ ਔਰ ਮੈਂ Ielts ਵੀ ਨਹੀਂ ਕਰਨੀ, ਤਾਂ ਫਿਰ ਮੇਰੇ ਲਈ ਕੀ ਆਪਸ਼ਨ ਹੈ?
ਜੀ। ਇਹ ਪ੍ਰੋਫਾਈਲ ਟੂ ਪ੍ਰੋਫਾਈਲ ਡਿਪੈਂਡ ਕਰਦਾ ਹੈ ਜੀ। ਸਾਡੇ ਕੋਲ ਵਿਦਆਊਟ Ielts and with IELTS ਦੋਨੇ ਵੀਜ਼ੇ ਨੇ। ਸੋ ਜੇ ਬੱਚੇ ਦੀ ਪ੍ਰੋਫਾਈਲ ਹੀ ਕੁਆਲੀਫਾਈ ਕਰ ਜਾਵੇ ਵਿਦਆਊਟ Ielts, ਉਹਦੀ ਪ੍ਰੀਵੀਅਸ ਸਟੱਡੀ ਕੁਝ ਇਹੋ ਜਿਹੀ ਹੈ ਕਿ ਉਹ ਵਿਦਆਊਟ Ielts ਲਈ ਕੁਆਲੀਫਾਈ ਕਰ ਰਿਹਾ ਹੈ, ਸੋ ਡੈਫੀਨੇਟਲੀ ਜਾ ਸਕਦੇ ਨੇ
ਮੰਨ ਲਓ ਕੋਈ ਸਟੂਡੈਂਟ ਹੈ, ਉਹਨੇ CBSE board 'ਚ ਪਲੱਸ 2 ਕੀਤੀ ਹੈ, 70% ਮਾਰਕਸ ਆ, ਤਾਂ ਉਹਨੂੰ Ielts ਕਰਨ ਦੀ ਲੋੜ ਹੈ ਕਿ ਨਹੀਂ ਹੈ?
ਜੀ। ਕਈ ਯੂਨੀਵਰਸਿਟੀਜ਼ ਨੇ ਜੀ ਯੂਕੇ ਦੇ ਵਿੱਚ ਜਿਹੜੀ ਵੇਵਰ ਦੇ ਰਹੀਆਂ ਨੇ ਇਸ ਵੇਲੇ ਵਿਦਆਊਟ Ielts, ਸਿਰਫ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਪਣੀ ਪਲੱਸ 2 ਜਿਹੜੀ ਸਟੱਡੀ ਆ ਉਹ CBSE ਜਾਂ ICSE board 'ਚ ਕੰਪਲੀਟ ਕੀਤੀ ਹੈ। ਪੰਜਾਬ ਬੋਰਡ ਹਰਿਆਣਾ ਲਈ ਇਹ ਵੇਵਰ ਨਹੀਂ ਹੈ।
ਤੇ ਫਿਰ ਸਾਡੇ ਪੰਜਾਬ ਬੋਰਡ ਵਾਲੇ ਨੂੰ ਧੱਕਾ ਕਿਉਂ?
ਇਹ ਹੁਣ ਦੇਖੋ ਜੀ, ਯੂਨੀਵਰਸਿਟੀਆਂ ਤੇ ਡਿਪੈਂਡ ਕਰਦਾ ਹੈ।
ਤੇ ਮੰਨ ਲਓ ਪੰਜਾਬ ਬੋਰਡ ਵਾਲਾ ਕੋਈ, ਉਹਦੇ 80% ਮਾਰਕਸ ਆ, ਤਾਂ ਉਹਨੂੰ Ielts ਕਰਨੀ ਜ਼ਰੂਰੀ ਹੈ?
ਜੀ। ਬਿਲਕੁਲ ਜੀ, Ielts ਕਰਨੀ ਜ਼ਰੂਰੀ ਹੈ ਜੀ। Ielts ਤੋਂ ਬਗੈਰ ਉਹ ਨਹੀਂ ਜਾ ਪਾਏਗਾ। ਐਂਡ ਅਸੀਂ ਇਹ ਚੈਲੰਜ ਜ਼ਰੂਰ ਲੈਂਦੇ ਹਾਂ ਕਿ ਸਾਡੇ ਕੋਲ ਆਵੇ ਜੀ, ਅਸੀਂ Ielts ਡੈਫੀਨੇਟਲੀ ਉਹਨੂੰ ਬੈਂਡਸ ਅਚੀਵ ਕਰਾ ਕੇ ਦਿਖਾਵਾਂਗੇ।
ਤੇ ਤੁਸੀਂ ਮਨੀ ਬੈਕ ਦੀ ਤਾਂ ਗੱਲ ਪਹਿਲਾਂ ਕਰ ਹੀ ਦਿੱਤੀ ਹੈ ਕਿ ਜੇ ਓਵਰਆਲ 6 ਬੈਂਡ ਨਹੀਂ ਆਏ, ਚਾਹੇ ਪੰਜਾਬ ਬੋਰਡ ਦਾ ਬੱਚਾ, ਚਾਹੇ CBSE ਦਾ, ਚਾਹੇ ICSE ਦਾ ਬੱਚਾ ਹੈ, ਤੁਸੀਂ ਮਨੀ ਬੈਕ ਕਰੋਗੇ।
ਬਿਲਕੁਲ ਜੀ।
ਪਰ ਮੈਨੂੰ ਉਮੀਦ ਹੈ ਕਿ ਜਿਹੜਾ ਬੱਚਾ ਇੱਥੇ ਆਊਗਾ, ਜਿਵੇਂ ਤੁਸੀਂ ਕਿਹਾ ਕਿ ਉਹਦੇ ਮਨ 'ਚ ਹੋਵੇ, ਇੱਛਾ ਹੋਵੇ ਕਿ ਮੈਂ ਪੜ੍ਹਨਾ, ਰੈਗੂਲਰ ਆਵੇ, ਬੈਂਡ ਬੱਚਾ ਅਚੀਵ ਕਰ ਲੇਗਾ, ਕਿਉਂਕਿ ਇਹਨਾਂ ਦੀ ਟੈਕਨੀਕਸ ਬਹੁਤ ਅੱਛਾ ਹੈ, ਪੜ੍ਹਾਉਣ ਦਾ ਤਰੀਕਾ ਬਹੁਤ ਅੱਛਾ, ਔਰ ਜਿਵੇਂ ਇਹਨਾਂ ਨੇ ਕਿਹਾ ਇਹ ਡੈਡੀਕੇਟਡ ਨੇ, ਚਾਹੇ ਤੁਸੀਂ ਸਾਰਾ ਦਿਨ ਪੜ੍ਹਨਾ ਚਾਹੋ ਇਹ ਪੜ੍ਹਾਉਣਗੇ, ਲੇਕਿਨ ਤੁਹਾਨੂੰ ਮਨ ਪੱਕਾ ਕਰਨਾ ਪੈਣਾ ਕਿ ਯਾਰ ਮੈਂ ਪੜ੍ਹਨਾ, ਮੈਂ ਸਮਾਂ ਤੇ ਪੈਸਾ ਵੇਸਟ ਨਹੀਂ ਕਰਨਾ।
ਜੀ ਬਿਲਕੁਲ ਜੀ।
ਅਰਜੁਨ ਜੀ, ਇੱਕ ਨਾ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ, ਕਿਉਂਕਿ ਅੱਜ ਕੱਲ੍ਹ ਉਹਦਾ ਪ੍ਰਚਾਰ ਬਹੁਤ ਹੋ ਰਿਹਾ ਕਿ ਉਹ ਸਾਡੇ ਨਵੇਂ ਸ਼ਹਿਰ ਵਿੱਚ ਗੱਲ ਪਹੁੰਚ ਗਈ ਹੈ ਕਿ ਨਹੀਂ। ਮੰਨ ਲਓ ਇੱਕ ਸਟੂਡੈਂਟ, ਉਹ ਕਹਿੰਦਾ ਮੈਂ ਕੈਨੇਡਾ ਜਾਣਾ, ਮੈਂ GIC ਪੇ ਕਰ ਦੂੰਗਾ ਕਿਉਂਕਿ ਮੈਨੂੰ ਅਲਟੀਮੇਟਲੀ ਵਾਪਸ ਮਿਲਣੀ ਹੈ, ਲੇਕਿਨ ਮੈਂ ਟਿਊਸ਼ਨ ਫੀਸ ਪਹਿਲਾਂ ਪੇ ਨਹੀਂ ਕਰਨੀ।
ਜੀ ਜੀ।
ਇਹ ਆਪਸ਼ਨ ਗ੍ਰੈਪਸ ਵਾਲੇ ਕੋਲ ਹੈਗੀ?
ਐਕਚੁਅਲੀ ਬੱਚੇ ਨਾ ਕਾਫੀ ਸਾਡੇ ਕੋਲ ਕੇਸਿਸ ਐਸੇ ਦੇਖਣ ਨੂੰ ਮਿਲੇ ਨੇ ਮਾਰਕੀਟ ਦੇ ਵਿੱਚ ਕਿ ਬੱਚਿਆਂ ਦੀ ਫੀਸ ਫਸ ਜਾਂਦੀ ਹੈ। ਕਈ ਕਾਲਜ ਮੌਂਟਰੀਅਲ ਸਾਈਡ ਸੀਗੇ ਜਿਹੜੇ ਬੈਂਕਰਪਟ ਹੋ ਗਏ ਐਂਡ ਬੱਚਿਆਂ ਦੀ ਜਿਹੜੀ ਟਿਊਸ਼ਨ ਫੀਸ ਹੈ, ਉਹ ਵੀ 2-2 ਸਾਲ ਤੱਕ ਵੀ ਵਾਪਸ ਨਹੀਂ ਆਈ। ਸੋ ਉਹਦੇ ਲਈ ਅਸੀਂ ਇੱਕ ਐਸਾ ਆਪਸ਼ਨਸ ਲੈ ਕੇ ਆਏ ਹਾਂ ਕਿ ਜਿਹੜੀ ਤੁਸੀਂ ਆਪਣੀ ਟਿਊਸ਼ਨ ਫੀ ਯੂਨੀਵਰਸਿਟੀ ਜਾਂ ਕਾਲਜ ਨੂੰ ਜੋ ਵੀ ਦੇਣੀ ਹੈ, ਉਹ ਵੀਜ਼ਾ ਲੱਗਣ ਤੋਂ ਬਾਅਦ ਦਿਓ। ਜੇ ਵੀਜ਼ਾ ਨਹੀਂ ਲੱਗਦਾ, ਕੋਈ ਟਿਊਸ਼ਨ ਫੀ ਨਹੀਂ ਜਾਏਗੀ।
ਮਤਲਬ ਤੁਸੀਂ ਰਿਸਕ ਖਤਮ ਕਰ ਦਿੱਤਾ, ਕਿਉਂਕਿ ਕੈਨੇਡਾ ਵਿੱਚ ਬੜੀ ਵਾਰ ਬੱਚਿਆਂ ਨੂੰ ਪੈਕੇਜ ਕਰਨਾ ਪੈ ਜਾਂਦਾ ਸੀ ਕਿ ਯਾਰ ਕੈਨੇਡਾ ਜਾਣਾ, ਪਰ ਅਸੀਂ ਪਹਿਲਾਂ ਪੈਸੇ ਪੇ ਨਹੀਂ ਕਰਨੇ, ਜੇ ਵੀਜ਼ਾ ਆ ਗਿਆ ਤਾਂ ਪੈਸੇ ਪੇ ਕਰ ਦਾਂਗੇ, ਨਹੀਂ ਤਾਂ ਨਹੀਂ।
ਐਗਜ਼ੈਕਟਲੀ ਜੀ,
ਪਰ ਇਹਨਾਂ ਨੇ ਉਹ ਝੰਜਟ ਹੀ ਖਤਮ ਕਰ ਦਿੱਤਾ। ਇਹ ਬਹੁਤ ਵੱਡਾ ਧਮਾਕਾ ਜੀ। ਅਗਰ ਤੁਸੀਂ ਕੈਨੇਡਾ ਐਡਮਿਸ਼ਨ ਲੈਣਾ ਚਾਹੁੰਦੇ ਹੋ, ਟਿਊਸ਼ਨ ਫੀਸ ਤੁਸੀਂ ਬਾਅਦ ਚ ਪੇ ਕਰਨੀ ਹੈ ਜਦ ਤੁਹਾਡਾ ਵੀਜ਼ਾ ਤੁਹਾਡੇ ਹੱਥ 'ਚ ਹੋਊਗਾ, ਤਾਂ ਪਹਿਲਾਂ ਤੁਹਾਨੂੰ ਟਿਊਸ਼ਨ ਫੀਸ ਪੇ ਕਰਨ ਦੀ ਲੋੜ ਨਹੀਂ, GIC ਤੁਸੀਂ ਪੇ ਕਰਨੀ ਔਰ ਅਲਟੀਮੇਟਲੀ GIC ਜਿਹੜੀ ਆ ਉਹ ਬੱਚੇ ਨੂੰ 2-2 ਮਹੀਨੇ ਬਾਅਦ ਮੇਰੇ ਖਿਆਲ ਮਿਲਦੀ ਹੈ।
ਬਿਲਕੁਲ ਜੀ, ਬਿਲਕੁਲ
ਅੱਛਾ, ਜੇ ਕੋਈ ਬੱਚਾ ਯੂਕੇ ਜਾਣਾ ਚਾਹੁੰਦਾ, ਯੂਕੇ ਲਈ ਆਪਣੇ ਕੋਲ ਕੋਈ ਆਪਸ਼ਨ ਹੋਰ ਹੈ?
ਜੀ। ਯੂਕੇ ਵਿੱਚ ਬਹੁਤ ਆਪਸ਼ਨਸ ਨੇ ਜੀ। ਸਿਰਫ ਸਪਾਊਸ ਬੰਦ ਹੋਇਆ ਹੈ, ਬਟ ਸਟੂਡੈਂਟ ਨੂੰ ਯੂਕੇ ਐਜ਼ it is ਲੈ ਰਿਹਾ ਹੈ। ਸੋ ਜੇ ਬੱਚੇ ਦੇ ਕੋਲ Ielts ਹੈ ਤਾਂ Ielts ਕਰਕੇ ਨਿਕਲ ਸਕਦਾ ਹੈ, ਅਦਰਵਾਈਜ਼ ਜੇ ਉਹਦੀ ਪ੍ਰੋਫਾਈਲ ਵਿਦਆਊਟ Ielts qualify ਹੋ ਜਾਂਦੀ ਹੈ, then ਉਸ ਤਰ੍ਹਾਂ ਵੀ ਜਾ ਸਕਦਾ ਹੈ।
ਨਹੀਂ, ਮੈਂ ਕੈਨੇਡਾ ਅੰਗਰੋਂ ਪੁੱਛਣਾ ਚਾਹੁੰਦਾ ਸੀ, ਯੂਕੇ ਲਈ ਕੋਈ ਆਪਸ਼ਨ ਹੈ ਕਿ ਫੀਸ ਬਾਅਦ ਚ ਪੇ ਕਰ ਸਕਦੇ ਹੋ?
ਹਾਂਜੀ, ਯੂਕੇ 'ਚ ਅਸੀਂ ਸਾਰੀ ਹੀ ਫੀਸ ਬਾਅਦ ਚ ਲੈਂਦੇ ਆ ਜੀ। ਇੱਕ ਡਰ ਬੱਚਿਆਂ ਦੇ ਮਨ 'ਚ ਬੈਠਿਆ ਹੋਇਆ ਕਿ ਪਤਾ ਨਹੀਂ ਸਾਡਾ ਪੈਸਾ ਕਿਤੇ ਫਸ ਨਾ ਜਾਵੇ, ਸੋ ਸਾਨੂੰ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇ ਸਕਦੇ ਹੋ।
ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਹੈ ਜੀ ਤੁਹਾਡੇ ਬਾਰੇ, ਕਹਿੰਦੇ ਤੁਸੀਂ ਕੈਨੇਡਾ 'ਚ ਵੀ ਦਫ਼ਤਰ ਖੋਲ੍ਹਣ ਲੱਗੇ ਹੋ।
ਹਾਂਜੀ, ਇਹ ਚਲੋ ਮੈਂ ਖੁਸ਼ਖਬਰੀ ਇਸ ਵੀਡੀਓ ਦੇ ਨਾਤੇ ਸਾਰਿਆਂ ਨੂੰ ਦੇਣਾ ਚਾਹਾਂਗਾ। ਅਸੀਂ ਸਰੀ ਦੇ ਵਿੱਚ ਆਪਣਾ ਆਫਿਸ ਖੋਲ ਰਹੇ ਹਾਂ ਜਲਦੀ, ਮਹੀਨਾ ਡੇਢ ਮਹੀਨੇ ਦੇ ਅੰਦਰ ਇਨੋਗ੍ਰੇਸ਼ਨ ਕਰ ਰਹੇ ਹਾਂ ਅਸੀਂ ਉੱਥੇ। ਸੋ ਜਿਹੜੇ ਬੱਚੇ ਇੱਥੋਂ ਜਾਣਗੇ ਕੈਨੇਡਾ, ਉਹਨਾਂ ਨੂੰ ਅਸੀਂ ਅਕੋਮੋਡੇਸ਼ਨ ਐਂਡ ਆਲ ਦੇ ਵਿੱਚ ਵੀ ਹੈਲਪ ਕਰਾਂਗੇ ਜੀ।
ਮਤਲਬ ਬਾਂਹ ਫੜੋਗੇ ਉਹਨਾਂ ਦੀ।
ਇੱਥੋਂ ਹੀ ਸਿਰਫ ਬੱਚੇ ਨੂੰ ਭੇਜਣ ਦਾ ਹੀ ਸਾਡਾ ਮਸਲਾ ਨਹੀਂ ਹੈ, ਉੱਥੇ ਜਾ ਕੇ ਬੱਚਾ ਆਪਣਾ ਤਰੱਕੀ ਕਰੇ ਐਂਡ ਕੋਈ ਉਹਨੂੰ ਦਿੱਕਤ ਨਾ ਆਵੇ, ਸੋ ਇਸ ਚੀਜ਼ ਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ।
ਚਲੋ, ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਆਪਾਂ 2 ਸਾਲ ਪਹਿਲਾਂ ਵੀਡੀਓ ਕੀਤੀ ਸੀ, ਇੱਕ ਛੋਟੀ ਜਿਹੀ ਗਲੀ ਦੇ ਅੰਦਰ ਇੱਕ ਘਰ ਦੇ ਕਮਰੇ ਵਿੱਚ ਤੁਸੀਂ ਪੜ੍ਹਾ ਰਹੇ ਸੀ, ਹੁਣ ਕੈਨੇਡਾ ਤੱਕ ਪਹੁੰਚ ਰਹੇ ਹੋ, ਤਾਂ ਇਹ ਤੁਹਾਡੀ ਮਿਹਨਤ ਹੈ ਔਰ ਜਿਹੜੇ ਦਰਸ਼ਕ ਦੇਖ ਰਹੇ, ਸਾਡਾ ਪਰਿਵਾਰ ਦੇਖ ਰਿਹਾ, ਇਹਨਾਂ ਦੀਆਂ ਦੁਆਵਾਂ ਆ। ਸੌਫਟਵੇਅਰ ਵੀ ਕੋਈ ਲਾਂਚ ਕਰ ਰਹੇ?
ਹਾਂਜੀ, ਸੌਫਟਵੇਅਰ ਅਸੀਂ ਇੱਕ Ielts ਦਾ ਸੌਫਟਵੇਅਰ ਬਣਾ ਰਹੇ ਹਾਂ ਜੀ। ਸੌਫਟਵੇਅਰ ਇਸ ਕਰਕੇ ਬਣਾ ਰਹੇ ਹਾਂ ਕਿ ਕਈ ਬੱਚੇ ਇਹੋ ਜਿਹੇ ਨੇ ਜਿਹੜੇ ਇੱਥੇ ਕਲਾਸਿਸ ਸਾਡੇ ਕੋਲ ਫਿਜ਼ੀਕਲ ਨਹੀਂ ਲਗਾ ਸਕਦੇ ਜਾਂ ਆਨਲਾਈਨ ਲਈ ਵੀ ਉਹਨਾਂ ਨੂੰ ਕੋਈ ਇਹੋ ਜਿਹੀ ਹੈ ਕਿ ਆਨਲਾਈਨ ਲਈ ਵੀ ਟਾਈਮ ਨਹੀਂ ਨਿਕਲ ਪਾ ਰਿਹਾ।
ਹੂੰ
ਸੋ ਅਸੀਂ ਸਰਟਨ ਸੌਫਟਵੇਅਰ ਤਿਆਰ ਕਰ ਰਹੇ ਹਾਂ ਕਿ ਉਹ ਸੌਫਟਵੇਅਰ ਸਾਡੇ ਕੋਲ ਪਰਚੇਜ਼ ਕਰਕੇ ਉਹਦੇ ਵਿੱਚ ਸਾਰਾ ਪ੍ਰੈਕਟਿਸ ਮਟੀਰੀਅਲ ਹੋਏਗਾ, ਸਾਰੇ ਲੈਸਨਸ ਹੋਣਗੇ, ਮੇਰੀਆਂ ਖੁਦ ਦੀਆਂ ਡਿਲੀਵਰਡ ਕੀਤੀਆਂ ਹੋਈਆਂ ਕਲਾਸਿਸ ਹੋਣਗੀਆਂ।
ਹੂੰ ਹੂੰ ਹੂੰ
ਸੋ ਉਸ ਕੋਰਸ ਨੂੰ ਲੈ ਕੇ ਬੱਚਾ ਸੈਲਫ ਪ੍ਰੈਪਰੇਸ਼ਨ ਕਰ ਸਕਦਾ ਐਂਡ ਡੈਫੀਨੇਟਲੀ ਉਹਦੇ ਬੈਂਡਸ ਆਉਣਗੇ।
ਅੱਛਾ, ਤਾਂ ਸ਼ੁਰੂਆਤ 'ਚ ਤੁਸੀਂ ਇਹ ਗੱਲ ਕਹੀ ਕਿ ਕੁਝ ਬੱਚੇ ਫਿਨਲੈਂਡ ਜਾ ਸਕਦੇ ਜਿਹੜੇ ਡਿਪੈਂਡੈਂਟ ਨਾਲ ਜਾਂ ਸਪਾਊਸ ਨਾਲ ਨਹੀਂ, ਜਿਨ੍ਹਾਂ ਨੂੰ ਯੂਕੇ ਹੁਣ ਅਵੇਲੇਬਿਲਿਟੀ ਹੈਗੀ ਆ, ਤਾਂ ਫਿਰ ਉੱਥੇ ਜਾਣ ਲਈ ਤਾਂ ਮੇਰੇ ਖਿਆਲ ਫਰੈਂਚ ਕਲਾਸਿਸ ਚਾਹੀਦੀਆਂ ਹੋਣਗੀਆਂ।
ਨਹੀਂ ਜੀ, ਫ੍ਰੈਂਚ ਐਜ਼ ਪਰ ਕੋਈ ਰਿਕੁਆਇਰਮੈਂਟ ਨਹੀਂ ਹੈ ਜੀ।
ਫਿਨਲੈਂਡ ਵਿੱਚ ਵੀ ਤੁਸੀਂ Ielts ਦੇ ਬੇਸ ਤੇ ਜਾ ਸਕਦੇ ਹੋ ਈਵਨ ਕੁਝ।
ਨਹੀਂ, ਪਰ ਮੈਂ ਜੇ ਸ਼ੈਨਗਨ ਜਾਣਾ ਨਾ, ਕਿਸੇ ਦੀ ਡਿਮਾਂਡ ਹੁੰਦੀ ਕਿਵੇਂ, ਲੇਕਿਨ ਮੈਂ ਜੇ ਸ਼ੈਨਗਨ ਜਾਣਾ, ਮੈਂ ਫ੍ਰੈਂਚ ਸਿੱਖ ਕੇ ਜਾਣੀ ਹੈ, ਕਿਉਂਕਿ ਉੱਧਰਲੀ ਭਾਸ਼ਾ ਆਉਂਦੀ ਹੋਊਗੀ, ਕੰਮ ਛੇਤੀ ਮਿਲ ਜਾਂਦਾ। Ielts ਇੰਗਲਿਸ਼ ਤਾਂ ਕਰਾ ਦਿੰਦੇ ਆ, ਫ੍ਰੈਂਚ ਕਰਾ ਦੂੰਗੇ?
ਬਿਲਕੁਲ ਜੀ, ਫ੍ਰੈਂਚ ਕਲਾਸਿਸ ਇਹ ਵੀ ਐਕਸਕਲੂਸਿਵ ਹੈ ਜੀ ਸਾਡੇ ਕੋਲ। ਅਸੀਂ ਆਨਲਾਈਨ ਕਲਾਸਿਸ ਫ੍ਰੈਂਚ ਦੀਆਂ ਦਿੰਦੇ ਆ। ਸੋ ਜੇ ਕੋਈ ਫ੍ਰੈਂਚ ਸਿੱਖਣ ਦਾ ਚਾਹਵਾਨ ਹੈ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ। ਇੱਕ ਡੈਮੋ ਕਲਾਸ ਇਹਦੇ ਵਿੱਚ ਵੀ ਫ੍ਰੀ ਦਿੱਤੀ ਜਾਏਗੀ।
ਤੇ ਕੁਝ ਮਾੜਾ ਜਿਹਾ ਫਿਰ ਫ੍ਰੈਂਚ ਹੀ ਬੋਲ ਕੇ ਦਿਖਾ ਦਿਓ। ਨਹੀਂ,
ਫ੍ਰੈਂਚ ਵਰਡਸ ਤਾਂ ਮੈਂ ਨਹੀਂ ਡਿਸਕਲੋਜ਼ ਕਰਾਂਗਾ ਤੁਹਾਨੂੰ ਇਸ ਵੇਲੇ, because ਸਾਡੇ ਟੀਚਰਸ ਨੇ ਜਿਹੜੇ ਫ੍ਰੈਂਚ ਪੜ੍ਹਾਉਂਦੇ ਨੇ। ਸੋ ਡੈਮੋ ਦੇ ਵਿੱਚ ਅਸੀਂ ਜ਼ਰੂਰ ਡਿਸਕਲੋਜ਼ ਕਰਦੇ ਹਾਂ। ਸੋ ਡੈਮੋ ਫ੍ਰੀ ਹੈ, ਜ਼ਰੂਰ ਲੈ ਸਕਦੇ ਹੋ।
ਵਾਹ ਵੀ ਰਸਤਾ ਇਸ ਤਰ੍ਹਾਂ ਬਸਲ ਬਸਲਾ। ਚਲੋ, ਬਹੁਤ ਮਤਲਬ ਉਹ ਵੀ ਇੰਟਰਸਟਿੰਗ ਹੋਏਗਾ ਨਾ?
ਜੀ ਬਿਲਕੁਲ।
ਮੈਨੂੰ ਵੀ ਬੜਾ ਸ਼ੌਂਕ ਹੈ, ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਤੁਹਾਡੇ ਕੋਲ ਸੈਟਰਡੇ ਸੰਡੇ ਅਗਰ ਤੁਹਾਡਾ ਸਟਾਫ ਅਵੇਲੇਬਲ ਹੋਵੇ ਤਾਂ ਫ੍ਰੈਂਚ ਦੀਆਂ ਕਲਾਸਿਸ ਜ਼ਰੂਰ ਲਵਾਂਗੇ। ਫਿਰ ਅਸੀਂ ਵੀ ਕਹਾਂਗੇ ਇਸ ਤਰ੍ਹਾਂ ਬਸਲ ਬਸਲਾ PB32 ਮੁਬਾਰਕਨ। ਚਲੋ, ਇਹ ਪਤਾ ਨਹੀਂ ਅਰਬੀ ਬੋਲੀ ਆ, ਕਿਹੜੀ ਭਾਸ਼ਾ ਬੋਲੀ ਗਈ, ਲੇਕਿਨ ਇੰਟਰਸਟਿੰਗ ਬਹੁਤ ਹੋਣ ਵਾਲਾ।
ਜੀ ਬਿਲਕੁਲ।
ਕਹਿੰਦੇ ਨਾ ਕਿ ਜਦ ਤੁਸੀਂ ਵਿਹਲੇ ਕੁਝ ਨਾ ਕੁਝ ਨਵਾਂ ਕਰਦੇ ਰਹਿਣਾ ਚਾਹੀਦਾ।
ਐਗਜ਼ੈਕਟਲੀ।
ਔਰ ਹਰ ਭਾਸ਼ਾ ਸੋਹਣੀ, ਹਰ ਭਾਸ਼ਾ ਦੀ ਆਪਣੀ ਵੈਲਿਊ ਆ। ਅਰਜੁਨ ਜੀ, ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋ ਤਾਂ?
ਸੁਨੇਹਾ ਸਿਰਫ ਮੈਂ ਇਹੀ ਦੇਣਾ ਚਾਹਾਂਗਾ ਬੱਚਿਆਂ ਨੂੰ ਕਿ ਜਿਹੜੇ ਬੱਚੇ ਇਹ ਸੋਚ ਕੇ ਬੈਠੇ ਕਿ ਉਹਨਾਂ ਦੇ Ielts ਵਿੱਚ ਬੈਂਡ ਨਹੀਂ ਆ ਸਕਦੇ, ਚਾਹੇ ਬਹੁਤ ਸਾਰੇ ਅਟੈਂਪਟਸ ਦੇ ਚੁੱਕੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡੇ ਕੋਲ ਇੱਕ ਡੈਮੋ ਕਲਾਸ ਲਗਾਓ ਐਂਡ ਸਾਡਾ ਵੇ ਆਫ ਟੀਚਿੰਗ ਦੇਖੋ, ਸਾਡੇ ਵੇ ਮੈਥਡਸ ਦੇਖੋ ਐਂਡ ਉਸ ਤੋਂ ਬਾਅਦ ਐਨਰੋਲ ਕਰੋ। ਅਸੀਂ ਤੁਹਾਨੂੰ ਪੂਰੀ ਹੈਲਪ ਕਰਾਂਗੇ ਕਿ ਤੁਹਾਡੇ ਬੈਂਡਸ ਆਣ ਐਂਡ ਡੈਫੀਨੇਟਲੀ ਬੈਂਡਸ ਆਣਗੇ ਵੀ।
ਚਲੋ, ਅਰਜੁਨ ਜੀ ਨੇ ਤੁਹਾਨੂੰ ਬਹੁਤ ਸਾਰੀਆਂ ਆਪਸ਼ਨਸ ਦੇ ਦਿੱਤੀਆਂ। ਪਹਿਲੀ ਤਾਂ ਇਹਨਾਂ ਨੇ ਗੱਲ ਇਹ ਆਖੀ ਹੈ ਕਿ ਮਨੀ ਬੈਕ ਦੀ ਗਾਰੰਟੀ ਹੈ। ਦੂਜੀ ਗੱਲ ਇਹਨਾਂ ਨੇ ਇਹ ਵੀ ਆਖਿਆ, ਤੁਸੀਂ ਮਨੀ ਬੈਕ ਨਹੀਂ ਲੈਣਾ ਚਾਹੁੰਦੇ, ਦੁਬਾਰਾ ਦੀ ਟ੍ਰੇਨਿੰਗ ਕਰਨਾ ਚਾਹੁੰਦੇ ਹੋ, ਵੈਸੇ ਉਹ ਬਹੁਤ ਰੇਅਰ ਚਾਂਸਸ ਹੁੰਦੇ ਆ ਕਿ ਇਹਨਾਂ ਦੇ ਪੜ੍ਹਾਏ ਹੋਏ ਸਟੂਡੈਂਟਸ ਦੇ ਬੈਂਡ ਅੱਛੇ ਨਾ ਆਉਣ, ਤਾਂ ਉਹ ਵੀ ਫੈਸਿਲਿਟੀ ਤੁਹਾਨੂੰ ਦੇਣ ਲਈ ਤਿਆਰ ਆ। CLB 9 ਦੀ ਤਿਆਰੀ ਕਰਨਾ ਚਾਹੁੰਦੇ ਹੋ, ਉਹ ਵੀ ਇਹ ਟ੍ਰੇਨਿੰਗ ਦੇਣ ਲਈ ਤਿਆਰ ਆ। ਆਨਲਾਈਨ ਕਲਾਸਿਸ ਲੈਣਾ ਚਾਹੁੰਦੇ ਆ ਤਾਂ ਉਹ ਵੀ ਇਹਨਾਂ ਤੋਂ ਆਨਲਾਈਨ ਕਲਾਸਿਸ ਮਿਲ ਸਕਦੀ ਆ। ਸੈਟਰਡੇ ਸੰਡੇ ਤੁਸੀਂ ਵਰਕਿੰਗ ਪ੍ਰੋਫੈਸ਼ਨਲਸ ਹੋ ਤਾਂ ਸੈਟਰਡੇ ਸੰਡੇ ਵੀ ਇਹ ਤੁਹਾਨੂੰ ਟ੍ਰੇਨਿੰਗ ਦੇਣ ਲਈ ਤਿਆਰ ਹਨ। ਨਾਲ ਦੀ ਨਾਲ ਤੁਸੀਂ ਸ਼ੈਂਗਨ ਵੀਜ਼ਾ ਅਗਰ ਡਿਪੈਂਡੈਂਟ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਵੀ ਇਹਨਾਂ ਨੂੰ ਮਿਲ ਸਕਦੇ ਹੋ। ਤੁਸੀਂ UK visa ਲੈਣ ਤੋਂ ਬਾਅਦ ਅਗਰ ਟਿਊਸ਼ਨ ਫੀਸ ਪੇ ਕਰਨਾ ਚਾਹੁੰਦੇ ਹੋ ਤਾਂ ਵੀ ਇਹ ਤੁਹਾਡਾ ਸਾਥ ਦੇਣਗੇ। ਪਰ ਸਭ ਤੋਂ ਵੱਡਾ ਧਮਾਕਾ ਇਹਨਾਂ ਨੇ ਜਿਹੜੀ ਗੱਲ ਇਹ ਆਖੀ ਆ ਕਿ ਅਸੀਂ ਕੈਨੇਡਾ ਦੀ ਵੀ ਟਿਊਸ਼ਨ ਫੀਸ ਬਾਅਦ ਚ ਲਵਾਂਗੇ, ਉਹ ਬਹੁਤ ਰਾਹਤ ਦੇਣ ਵਾਲੀ ਗੱਲ ਹੈ।
ਜੀ ਬਿਲਕੁਲ।
ਬਹੁਤ ਜਿਹੜੇ ਉਲਝਣ ਕਈਆਂ ਦੇ ਦਿਮਾਗ 'ਚ ਹੈ ਕੈਨੇਡਾ ਨੂੰ ਲੈ ਕੇ, ਉਹਨੂੰ ਇਹ ਜਿਹੜੀ ਉਲਝਣ ਨੂੰ ਸੋਲਵ ਕਰ ਰਹੇ ਆ। ਤਾਂ ਤੁਸੀਂ ਕਿਸੇ ਵੀ ਟਾਈਮ ਜਿਹੜੇ ਨੰਬਰ ਥੱਲੇ ਲਿਖੇ ਹੋਏ ਆ, ਉੱਤੇ ਕਾਲ ਕਰਕੇ ਅਪਾਇੰਟਮੈਂਟ ਜਿਹੜੀ ਅਰਜੁਨ ਜੀ ਨਾਲ ਫਿਕਸ ਕਰ ਸਕਦੇ ਹੋ। ਐਦਾਂ ਨਹੀਂ ਹੋਏਗਾ ਤੁਸੀਂ ਇੱਥੇ ਆਉਂਗੇ ਤਾਂ ਤੁਹਾਨੂੰ ਇਹਨਾਂ ਨਾਲ ਮਿਲਾਉਣਗੇ ਹੀ ਨਹੀਂ, ਇਹ ਤੁਹਾਨੂੰ ਪੂਰੀ ਕਾਉਂਸਲਿੰਗ ਦੇਣਗੇ, ਪੂਰਾ ਸਮਝਾਉਣਗੇ। ਪਰ ਤੁਹਾਨੂੰ ਅਗਰ Ielts ਤੋਂ ਵੀ ਡਰ ਲੱਗਦਾ ਹੈ ਤਾਂ ਇਹ Ielts ਵਾਲਾ ਡਰ ਵੀ ਤੁਹਾਡਾ ਜਿਹੜਾ ਕੱਢ ਦੇਣਗੇ।
ਜੀ ਬਿਲਕੁਲ, ਡਰ ਹੀ ਹੈ ਜੀ ਬੱਚਿਆਂ ਦੇ ਅੰਦਰ ਐਕਚੁਅਲੀ, ਸਿਰਫ ਝਾਕਾ ਇਹਨੂੰ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ। ਸੋ ਜੇ ਬੱਚੇ ਇੱਕ ਵਾਰ ਟਰਾਈ ਕਰਨ ਸਾਡੇ ਕੋਲ ਆ ਕੇ ਤਾਂ ਡੈਫੀਨੇਟਲੀ ਬੈਂਡਸ ਅਚੀਵ ਕਰ ਲੈਣਗੇ।
ਚਲੋ, ਇਹ ਝਾਕਾ ਤੁਹਾਡਾ ਦੂਰ ਕਰ ਦੇਣਗੇ ਅਰਜੁਨ ਜੀ। ਉਮੀਦ ਹੈ ਜਿਹੜੇ ਤੁਹਾਡੇ ਕੋਲ ਇੱਥੇ ਵਿਸ਼ਵਾਸ ਨਾਲ ਆਉਣਗੇ, ਤੁਸੀਂ ਉਹਨਾਂ ਦਾ ਵਿਸ਼ਵਾਸ ਕਦੀ ਡੋਲਣ ਨਹੀਂ ਦੋਗੇ।
ਜੀ ਬਿਲਕੁਲ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, thank you very much. ਬਣੇ ਰਹਿਣਾ PB32 Nawanshahr channel, ਆਪਣੀ ਛੋਟੀ dinesh suri, camera person ਜੀ ਕੁੰਜਾਲ ਤੋਂ ਬਹੁਤ ਜੀ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।